ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਚਾਰ ਦਾ, ਸ਼ੁੱਧ ਪ੍ਰਚਾਰ ਦਾ ਬਹੁਤ ਜ਼ੋਰ ਹੋਣ ਤੋਂ ਬਾਅਦ ਵੀ ਪਖੰਡੀਆਂ ਦਾ ਪ੍ਰਚਾਰ ਜ਼ੋਰਾਂ ਦੇ ਉੱਤੇ ਹੈ। ਤੇ ਜਦੋਂ ਤੁਸੀਂ ਅੰਕੜੇ ਕੱਢੋਗੇ, ਉਹਨਾਂ ਅੰਕੜਿਆਂ ਦੇ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਵਾਲੇ, ਨਾਲ ਬਹਿਣ ਵਾਲੇ, ਗੁਰੂ ਦੀ ਗੱਲ ਨੂੰ ਮੰਨਣ ਵਾਲੇ, ਗੁਰੂ ਬਾਣੀ ਨੂੰ ਤਰਜੀਹ ਦੇਣ ਵਾਲੇ ਉਂਗਲਾਂ ਤੇ ਗਿਣੇ ਜਾਣ ਜੋਗੇ ਰਹਿ ਜਾਣਗੇ ਤੇ ਪਖੰਡੀਆਂ ਦੇ ਮਗਰ ਜਿਹੜੀ ਭੀੜ ਹੋਏਗੀ, ਉਹਨਾਂ ਦੀਆਂ ਕਤਾਰਾਂ ਬੜੀਆਂ ਲੰਮੀਆਂ ਤੁਹਾਨੂੰ ਦਿਸਣਗੀਆਂ। ਉਹਨਾਂ ਦੀ ਗਿਣਤੀ ਵੱਡੀ ਦਿਸੇਗੀ, ਉਹਨਾਂ ਦੇ ਪਰਸੈਂਟੇਜ ਜ਼ਿਆਦਾ ਨਜ਼ਰ ਆਉਣਗੇ। ਉਹਦਾ ਕਾਰਨ ਪਤਾ ਕੀ ਹੈ? ਕਾਰਨ ਹੈ ਸਾਡੀ ਸੋਚ, ਕਾਰਨ ਹੈ ਸਾਡਾ ਸੁਭਾਅ, ਕਾਰਨ ਹੈ ਸਾਡੀ ਸਮਝ। ਸਮਝ ਤੋਂ ਵੱਧ ਬੰਦਾ ਜਾ ਕੇ ਕੰਮ ਕਰੇ ਵੀ ਤੇ ਕਰੇ ਕਿਵੇਂ? ਮੈਨੂੰ ਪੜ੍ਹਦਿਆਂ ਪੜ੍ਹਦਿਆਂ ਸਤਿਕਾਰਯੋਗ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਕਬਿੱਤ ਚੇਤੇ ਵਿੱਚ ਆਇਆ, ਸਾਹਮਣੇ ਆਇਆ। ਮੇਰਾ ਦਿਲ ਕੀਤਾ ਮੈਂ ਤੁਹਾਡੇ ਨਾਲ ਵੀ ਸਾਂਝਾ ਕਰ ਦਿਆਂ। ਭਾਈ ਸਾਹਿਬ ਨੇ ਨਾ ਦੋ ਤਿੰਨ ਚਾਰ ਐਗਜ਼ਾਮਪਲਾਂ ਦੇਣ ਤੋਂ ਬਾਅਦ ਆਪਣੀ ਗੱਲ ਕਹੀ ਬਈ ਲੋਕ ਗੁਰੂ ਵੱਲ ਨੂੰ ਕਿਉਂ ਨਹੀਂ ਆਉਂਦੇ, ਪਖੰਡੀਆਂ ਵੱਲ ਨੂੰ ਜਾਂਦੇ ਨੇ, ਕਿਉਂ ਜਾਂਦੇ ਨੇ? ਉਹਨਾਂ ਨੇ ਐਗਜ਼ਾਮਪਲਾਂ ਦਿੱਤੀਆਂ, ਸੁਣ ਲਿਓ ਧਿਆਨ ਦੇ ਨਾਲ। ਪਹਿਲੀ ਐਗਜ਼ਾਮਪਲ ਜਿਹੜੀ ਭਾਈ ਸਾਹਿਬ ਦੇ ਰਹੇ ਨੇ, ਉਹ ਕਹਿੰਦੇ ਨੇ, ਮਾਨਸਰ ਪਰ ਜੋ ਬਿਠਾਈਏ ਲੈ ਜਾਏ ਬਗ। ਬਗ ਮੈਨੇ ਬਗਲਾ, ਮਾਨਸਰ ਸਰੋਵਰ। ਉਹ ਕਹਿੰਦੇ ਨੇ ਸਰੋਵਰ ਦੇ ਉੱਤੇ ਜੇ ਬਗਲੇ ਨੂੰ ਲਿਜਾ ਕੇ ਬਿਠਾ ਦਈਏ, ਬਗਲਾ ਵੈਸੇ ਤੇ ਆਪੇ ਹੀ ਆ ਜਾਂਦਾ ਹੈ, ਉਹਦਾ ਜਿਹੜਾ ਭੋਜਨ ਹੈ ਉਹਦੀ ਤਲਾਸ਼ ਵਿੱਚ ਆ ਜਾਂਦਾ ਹੈ। ਤੇ ਭਾਈ ਸਾਹਿਬ ਕਹਿੰਦੇ ਨੇ, ਮੁਕਤਾ ਅਮੋਲ ਤਜ ਮੀਨ ਬੀਨ ਖਾਤ ਹੈ। ਉੱਥੋਂ ਉਹਨੇ ਮੋਤੀ ਥੋੜ੍ਹਾ ਖਾਣੇ ਨੇ, ਉਹਦਾ ਭੋਜਨ ਹੈ ਮੱਛੀਆਂ ਡੱਡੀਆਂ ਨੂੰ ਫੜਨਾ, ਚੁਗਣਾ ਤੇ ਖਾਣਾ। ਉਹੀ ਲੱਭਦਾ ਹੈ ਜਿਹੜੀ ਉਹਦੀ ਸਮਝ ਹੈ, ਉਹੀ ਲੱਭਦਾ ਹੈ। ਉਹ ਲੱਭਣ ਵਾਸਤੇ ਉਹ ਤਲਾਬ ਦੇ ਕੰਢੇ ਤੇ ਜਾਂਦਾ ਹੈ। ਬੇਸ਼ੱਕ ਉਸ ਤਲਾਬ ਦੇ ਅੰਦਰ ਕੋਈ ਛਿਪਿਆ ਹੋਇਆ ਖਜ਼ਾਨਾ ਹੋਵੇ, ਉਹਦਾ ਗਾਹਕ ਨਹੀਂ ਹੈ। ਚਲੋ ਮੈਂ ਇੱਕ ਹੋਰ ਐਗਜ਼ਾਮਪਲ ਤੁਹਾਡੇ ਨਾਲ ਬਾਣੀ ਦੀ ਰੱਖ ਦਿਆਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਬਚਨਾਂ ਦੀ। ਪਾਤਸ਼ਾਹ ਕਹਿੰਦੇ ਨੇ ਵੀ ਚੌਣੇ ਸੋਨਾ ਪਾਈਐ, ਚੁਣ ਚੁਣ ਖਾਵੈ ਘਾਸ। ਚੌਣੇ ਮੈਨੇ ਚੌਣਾ, ਚੌਣਾ ਮੈਨੇ ਮੱਝਾਂ ਤੇ ਗਾਵਾਂ ਦਾ ਵੱਗ। ਬਹੁਤੀਆਂ ਮੱਝਾਂ ਤੇ ਬਹੁਤੀਆਂ ਗਾਵਾਂ ਨੂੰ ਕਹਿ ਦਈਦਾ ਚੌਣਾ। ਭਾਈ ਸਾਹਿਬ ਜੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਵੀ ਜੇ ਪਸ਼ੂਆਂ ਦੀ ਖੁਰਲੀ ਦੇ ਅੰਦਰ ਚਾਂਦੀ ਜਾਂ ਸੋਨਾ ਪਾਇਆ ਜਾਏ, ਉਹਨੂੰ ਉਹਨੇ ਪਾਸੇ ਕਰ ਦੇਣਾ ਹੈ ਤੇ ਜਿਹੜੇ ਘਾਹ, ਪੱਠੇ, ਜਵਾਰ, ਬਾਜਰਾ, ਸ਼ਟਾਲਾ, ਦੂਜਾ ਤੀਜਾ ਹੋਏਗਾ ਨਾ, ਚੁਣ ਚੁਣ ਖਾਵੇ ਘਾਸ, ਉਹਨੂੰ ਉਹਨੇ ਖਾਣਾ ਸ਼ੁਰੂ ਕਰ ਦੇਣਾ, ਕਿਉਂਕਿ ਉਹਦਾ ਮਤਲਬ ਪੱਠਿਆਂ ਦੇ ਨਾਲ ਹੈ। ਜਿਹੜਾ ਬਗਲਾ ਹੈ, ਉਹਦਾ ਮਤਲਬ ਡੱਡੀ ਤੇ ਮੱਛੀ ਦੇ ਨਾਲ ਹੈ। ਉਹ ਜਿਹੜਾ ਖਜ਼ਾਨਾ ਉਹਦੇ ਵਿੱਚ ਬੇਸ਼ੱਕ ਦੱਬਿਆ ਹੋਵੇ, ਪਿਆ ਹੋਵੇ, ਬੇਸ਼ੱਕ ਪੈਸਿਆਂ ਦਾ ਢੇਰ ਉੱਥੇ ਲੱਗਾ ਹੋਵੇ, ਸੋਨਾ ਚਾਂਦੀ ਪਏ ਹੋਣ, ਉਹਦੇ ਨਾਲ ਬਗਲੇ ਦਾ ਕੋਈ ਵਾਸਤਾ ਨਹੀਂ ਹੈ। ਦੂਜੀ ਉਦਾਹਰਨ ਦਿੰਦੇ ਨੇ ਵੀ ਅਸਥਨ ਪਾਨ ਕਰਬੇ ਕੋ, ਜੋ ਲਗਾਈਏ ਜੋਕ, ਜੋਕ ਛੱਪੜਾਂ ਦੇ ਅੰਦਰੋਂ ਹੀ ਮੱਝਾਂ ਤੇ ਗਾਵਾਂ ਦੇ ਥਣਾਂ ਨੂੰ ਜੋਕਾਂ ਚੰਬੜ ਜਾਂਦੀਆਂ ਨੇ, ਸਰੀਰ ਦੇ ਹੋਰ ਥਾਵਾਂ ਦੇ ਉੱਤੇ ਵੀ ਜੋਕਾਂ ਲੱਗ ਜਾਂਦੀਆਂ ਨੇ, ਲਹੂ ਚੂਸਣ ਵਾਲੀਆਂ ਜੋਕਾਂ। ਭਾਈ ਸਾਹਿਬ ਕਹਿੰਦੇ ਨੇ ਵੀ ਜੋਕ ਨੂੰ ਫੜ ਕੇ ਜੇ ਮੱਝ ਦੇ ਥਣ ਦੇ ਉੱਤੇ ਵੀ ਲਾਇਆ ਜਾਏ, ਅਸਥਨ ਪਾਨ ਕਰਬੇ ਕੋ ਜੋ ਲਗਾਈਏ ਜੋਕ, ਪੀਅਤ ਨ ਪੈ ਲੈ ਲੋਹੂ ਚੈ ਘਾਤ ਹੈ। ਉਹ ਕਹਿੰਦੇ ਨੇ ਪੀਅਤ ਨ ਪੈ, ਪੈ ਮੈਨੇ ਦੁੱਧ, ਥਣ ਵਿੱਚੋਂ ਜਿਹੜਾ ਦੁੱਧ ਨਿਕਲਦਾ ਹੈ ਨਾ, ਜੋਕ ਨੇ ਉਹ ਨਹੀਂ ਪੀਣਾ। ਤੇ ਥਣ ਦੇ ਵਿੱਚ ਮੂੰਹ ਮਾਰ ਕੇ ਉਹਦੇ ਵਿੱਚ ਜ਼ਖਮ ਕਰਕੇ ਜਿਹੜਾ ਲਹੂ ਨਿਕਲਣਾ ਹੈ, ਜੋਕ ਨੇ ਉਹ ਪੀਣਾ ਹੈ। ਜੋਕ ਦਾ ਸੁਭਾਅ ਹੈ, ਜੋਕ ਦੀ ਸੋਚ ਹੈ, ਜੋਕ ਦਾ ਮਕਸਦ ਹੀ ਲਹੂ ਪੀਣਾ ਹੈ। ਪਰਮ ਸੁਗੰਧ ਪਰ ਮਾਖੀ ਨਾ ਰਹਿਤ ਰਾਖੀ। ਕਹਿਣ ਲੱਗੇ ਸੁਗੰਧੀ ਵਾਲੇ ਫੁੱਲ ਹੋਣ, ਸੁਗੰਧੀ ਵਾਲੀਆਂ ਚੀਜ਼ਾਂ ਹੋਣ, ਮੱਖੀਆਂ ਜਿਹੜੀਆਂ ਗੰਦਗੀ ਤੇ ਬਹਿਣ ਵਾਲੀਆਂ, ਉਹਨਾਂ ਨੂੰ ਇਕੱਠਿਆਂ ਕਰਕੇ ਸੁਗੰਧੀ ਵਾਲੀਆਂ ਚੀਜ਼ਾਂ ਦੇ ਕੋਲ ਛੱਡਿਆ ਜਾਏ, ਨਹੀਂ ਬਹਿੰਦੀਆਂ। ਪਰਮ ਸੁਗੰਧ ਪਰ ਮਾਖੀ ਨਾ ਰਹਿਤ ਰਾਖੀ, ਮਹਾ ਦੁਰਗੰਧ ਪਰ ਬੇਗ ਚਲ ਜਾਤ ਹੈ। ਤੇ ਜਿੱਥੇ ਗੰਦਗੀ ਹੋਵੇ, ਉੱਥੇ ਲਿਜਾਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਮੱਖੀਆਂ ਲੱਭ ਕੇ ਦੌੜਦੀਆਂ ਹੋਈਆਂ ਨਜ਼ਰ ਪੈਂਦੀਆਂ ਨੇ, ਆਪਣੇ ਆਪ ਭੱਜਦੀਆਂ ਨੇ ਉਧਰ ਨੂੰ। ਜੈਸੇ ਗੱਜ ਮੱਜਨ ਕੇ ਡਾਰਤ ਹੈ ਛਾਰ ਸਿਰ। ਹਾਥੀ ਨੂੰ ਨਵਾ ਲਓ, ਇਸ਼ਨਾਨ ਕਰਾ ਲਓ, ਪਰ ਉਹਨੇ ਸੁੰਡ ਦੇ ਨਾਲ ਮਿੱਟੀ ਚੁੱਕ ਕੇ ਆਪਣੇ ਤੇ ਪਾ ਹੀ ਲੈਣੀ ਹੁੰਦੀ ਹੈ। ਸੰਤਨ ਕੇ ਦੋਖੀ ਸਤ ਸੰਗ ਨਾ ਸੁਹਾਤ ਹੈ। ਭਾਈ ਸਾਹਿਬ ਕਹਿੰਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਖੀ ਨੇ, ਵਿਰੋਧੀ ਨੇ, ਸਮਝ ਤੋਂ ਹੀਣੇ ਨੇ, ਖਾਲੀ ਨੇ, ਉਹ ਜਾਂਦੇ ਨੇ ਪਖੰਡੀਆਂ ਦੇ ਡੇਰਿਆਂ ਦੇ ਉੱਤੇ। ਫਿਰ ਦੁਬਾਰਾ ਪਰਮ ਸੁਗੰਧ ਪਰ ਮਾਖੀ ਨਾ ਰਹਿਤ ਰਾਖੀ। ਪਰਮ ਸੁਗੰਧ ਕੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਤੇ ਤੁਸੀਂ ਲੋਕਾਂ ਨੂੰ, ਆਮ ਲੋਕਾਂ ਨੂੰ ਸਮਝ ਲਓ ਮੱਖੀ ਉਦਾਹਰਣ ਵਜੋਂ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਮੱਖੀਆਂ ਕਿੰਨੀਆਂ ਨੇ ਤੇ ਗੰਦਗੀ ਦੇ ਉੱਤੇ ਮੱਖੀਆਂ ਕਿੰਨੀਆਂ ਨੇ। ਗੰਦਗੀ ਮੈਂ ਕਿਹਨੂੰ ਕਹਿ ਰਿਹਾ? ਪਖੰਡੀ ਸਾਧਾਂ ਦੇ ਡੇਰਿਆਂ ਨੂੰ ਤੇ ਪਖੰਡੀ ਸਾਧਾਂ ਨੂੰ, ਜਿੱਥੋਂ ਨਿੱਤ ਖਬਰਾਂ ਨਿਕਲਦੀਆਂ ਨੇ ਵਿਭਚਾਰੀ ਦੀਆਂ, ਕਤਲੋ ਗਾਰਤ ਦੀਆਂ, ਠੱਗੀ ਠੋਰੀ ਦੀਆਂ, ਧੋਖਾ ਧੜੀ ਦੀਆਂ, ਬੇਈਮਾਨੀ ਦੀਆਂ, ਤੇ ਜਿਹੜੇ ਰੋਜ਼ ਇੱਜ਼ਤਾਂ ਨੂੰ ਨਿਲਾਮ ਕਰਨ ਵਾਲੇ ਨੇ, ਉਹਨਾਂ ਨੂੰ ਮੈਂ ਕਹਿੰਦਾ ਗੰਦੀ ਗੰਦੀ ਜਗ੍ਹਾ। ਭਾਈ ਸਾਹਿਬ ਕਹਿੰਦੇ ਨੇ ਵੀ ਚੰਗੀ ਜਗ੍ਹਾ ਤੇ ਮੱਖੀ ਨੂੰ ਲੈ ਵੀ ਆਓ ਤੇ ਰਹਿੰਦੀ ਨਹੀਂ, ਤੇ ਗੰਦੀ ਜਗ੍ਹਾ ਨੂੰ ਆਪੇ ਹੀ ਲੱਭ ਲੱਭ ਕੇ ਜਾ ਰਹੇ ਨੇ। ਅੱਜ ਲੋਕਾਂ ਦਾ ਹਾਲ ਕੁਝ ਇਦਾਂ ਦਾ ਨਹੀਂ ਬਣ ਗਿਆ? ਗੁਰੂ ਗ੍ਰੰਥ ਸਾਹਿਬ ਜੀ ਕੋਲ ਆਉਣਾ ਨਹੀਂ, ਬਾਣੀ ਪੜ੍ਹਨੀ ਨਹੀਂ, ਬਾਣੀ ਨੂੰ ਸਮਝਣਾ ਨਹੀਂ, ਬਾਣੀ ਨੂੰ ਮੰਨਣਾ ਨਹੀਂ, ਬਾਣੀ ਨੂੰ ਆਪਣੇ ਤੇ ਅਪਲਾਈ ਕਰਨਾ ਨਹੀਂ, ਤੇ ਜਿੱਥੇ ਗੰਦਗੀ ਦਾ ਢੇਰ ਏ, ਉੱਥੇ ਰੋਜ਼ ਭੀੜਾਂ ਤੇ ਵਹੀਰਾਂ ਨਜ਼ਰ ਆ ਰਹੀਆਂ ਨੇ, ਉਹਨਾਂ ਦੀਆਂ ਕਤਾਰਾਂ ਲੰਮੀਆਂ ਨਜ਼ਰ ਆ ਰਹੀਆਂ। ਪਤਾ ਕਿਉਂ? ਕਿਉਂਕਿ ਸਮਝ ਤੁਹਾਡੀ ਉੱਥੋਂ ਤੱਕ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਤੇ ਉਹਨਾਂ ਵਾਸਤੇ ਪਰਦਾ ਹੈ।
ਚਲੋ ਮੈਂ ਇੱਕ ਬਚਨ ਗੁਰੂ ਗ੍ਰੰਥ ਸਾਹਿਬ ਜੀ ਦਾ ਤੁਹਾਡੇ ਨਾਲ ਸਾਂਝਾ ਕਰ ਦਿਆਂ। ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ ਤੇ ਪੇਜ 1227 ਦੇ ਉੱਤੇ ਸੁਭਾਏਮਾਨ ਹੈ। ਮਾਖੀ ਰਾਮ ਕੀ ਤੂੰ ਮਾਖੀ, ਜਹਾਂ ਦੁਰਗੰਧ ਤਹਾਂ ਤੂੰ ਬੈਸੈਂ, ਮਹਾ ਵਿਖਿਆ ਮਧ ਚਾਖੀ। ਗੁਰੂ ਜੀ ਵੀ ਸੇਮ ਹੀ ਗੱਲ ਕਹਿ ਰਹੇ ਨੇ ਔਰ ਗੁਰੂ ਜੀ ਤੋਂ ਇਸ਼ਾਰਾ ਲੈ ਕੇ ਭਾਈ ਗੁਰਦਾਸ ਜੀ ਨੇ ਉਹ ਗੱਲ ਲਿਖੀ ਹੋਏਗੀ। ਕਬੀਰ ਸਾਹਿਬ ਦਾ ਵੀ ਇੱਕ ਬਚਨ ਸਾਹਮਣੇ ਆ ਗਿਆ, ਉਹ ਕਹਿੰਦੇ ਨੇ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਜਿਹੜਾ ਪਾਪੀ ਹੁੰਦਾ ਹੈ, ਅੰਦਰ ਦਾ ਛੋਟੀ ਸੋਚ ਦਾ ਬੰਦਾ ਹੁੰਦਾ ਹੈ, ਮੈਲੀ ਸੋਚ ਦਾ ਬੰਦਾ ਹੁੰਦਾ ਹੈ, ਉਹਨੂੰ ਗੁਰੂ ਥੋੜ੍ਹਾ ਚੰਗਾ ਲੱਗਦਾ ਹੈ, ਗੁਰੂ ਦੀ ਭਾਵਨਾ ਥੋੜ੍ਹੀ ਚੰਗਾ ਲੱਗਦੀ ਹੈ, ਗੁਰੂ ਦੀ ਪੂਜਾ ਥੋੜ੍ਹਾ ਚੰਗਾ ਲੱਗਦੀ ਹੈ। ਉਹਨੇ ਤੇ ਗੁਰੂ ਦੀ ਹਜ਼ੂਰੀ ਵਿੱਚ ਵੀ ਪਖੰਡੀਆਂ ਨੂੰ ਹੀ ਪੂਜਣਾ ਹੈ। ਬੈਠਾ ਹੋਏਗਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਇੱਕ ਪਾਸੇ ਬੈਠਾ ਹੋਏਗਾ ਪਖੰਡੀ ਗੱਦੀ ਲਾ ਕੇ, ਤੇ ਪਖੰਡੀ ਦੇ ਪੈਰਾਂ ਤੇ ਮੱਥਾ ਲੰਮਾ ਸਮਾਂ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਬਸ ਇੱਕ ਫਾਰਮੈਲਿਟੀ ਤੌਰ ਦੇ ਉੱਤੇ ਹੀ ਉਹ ਨਮਸਕਾਰ ਕਰਦਾ ਹੈ। ਇੰਨੇ ਅੰਨ੍ਹੇ ਸ਼ਰਧਾਲੂ ਕਈ ਗੰਦਗੀ ਦੇ ਬਣ ਗਏ, ਪਖੰਡੀ ਲਾਣੇ ਦੇ ਬਣ ਗਏ, ਬਈ ਉਹਨਾਂ ਦੇ ਘਰ ਵਿੱਚ ਵੀ ਕੋਈ ਭਾਣਾ ਵਾਪਰ ਜਾਏ ਨਾ, ਤੇ ਉਹ ਤਾਂ ਵੀ ਕਹਿੰਦੇ ਨੇ, ਨਹੀਂ, ਇਹ ਮਹਾਂਪੁਰਸ਼ਾਂ ਦਾ ਕੌਤਕ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਗਾਹਕ ਏਦਾਂ ਹੈ ਜਿਵੇਂ ਚੰਦਨ ਦੇ ਗਾਹਕ ਨੇ, ਤੇ ਪਖੰਡੀਆਂ ਦੇ ਗਾਹਕ ਏਦਾਂ ਦੇ ਨੇ ਜਿਵੇਂ ਕਿੱਕਰਾਂ ਦੇ ਗਾਹਕ ਨੇ, ਕੰਡਿਆਲੀ ਝਾੜੀਆਂ ਦੇ ਗਾਹਕ ਨੇ। ਸੁਗੰਧੀ ਚ ਮੂੰਹ ਮਾਰੋ, ਸੁਗੰਧੀ ਨੂੰ ਅਪਣਾਓ, ਗੰਦਗੀ ਛੱਡੋ, ਗੰਦਗੀ ਤੋਂ ਆਪਣੇ ਤੋਂ ਦੂਰ ਰੱਖੋ। ਇਹੀ ਸਾਡੀ ਜ਼ਿੰਦਗੀ ਦਾ ਲਕਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।